ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਕਲਮਾਂ ਦੇ ਵਾਰ ਸਾਹਿਤਕ ਮੰਚ ਦੇ ਸਰਪ੍ਰਸਤ ਸਰਦਾਰ ਜੱਸੀ ਧਰੌੜ ਸਾਹਨੇਵਾਲ ਵੱਲੋਂ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਨੂੰ ਸਮਰਪਿਤ ਪਹਿਲੀ ਵਾਰ ਸਾਹਿਤਕ ਮੰਚ ਵੱਲੋਂ ਬੜੀ ਸ਼ਾਨੋ ਸ਼ੌਕਤ ਨਾਲ ਪ੍ਰੋਗਰਾਮ ਕਰਵਾਇਆ ਗਿਆ, ਜਿਸ ਦੇ ਮੁੱਖ ਮਹਿਮਾਨ ਰਜਿੰਦਰ ਕੌਰ ਸੱਧਰ, ਡਾਕਟਰ ਟਿੱਕਾ ਸਾਹਿਬ ਗਜ਼ਲਕਾਰ ਸਨ। ਪ੍ਰੋਗਰਾਮ ਦੌਰਾਨ ਚਾਰ ਕਿਤਾਬਾਂ ਦਾ ਲੋਕ ਅਰਪਣ ਕੀਤਾ ਗਿਆ। ਮੇਰੀ ਆਪਣੀ ਮੌਲਿਕ ਕਿਤਾਬ ਵੀਰਾਨ ਦੁਨੀਆ, ਸਾਂਝਾ ਕਾਵਿ ਸੰਗ੍ਰਹਿ ਪੰਜਾਬ ਬੋਲਦਾ ਗੁਆਚੀ ਧਰਤ ਤੇ ਅਣਸਮਝੀ ਔਰਤ ਕਿਤਾਬਾਂ ਦਾ ਬਹੁਤ ਹੀ ਮਾਣ ਸਤਿਕਾਰ ਨਾਲ ਲੋਕ ਅਰਪਣ ਕੀਤਾ ਗਿਆ। ਇਹ ਪ੍ਰੋਗਰਾਮ ਨੌਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਮਲੇਰਕੋਟਲਾ ਨਾਲ ਪੈਂਦੇ ਪਿੰਡ ਬੇਗੋਵਾਲ ਦੇ ਸਰਕਾਰੀ ਸਕੂਲ ਵਿਖੇ ਕਰਵਾਇਆ ਗਿਆ, ਜਿੱਥੇ ਕਾਫੀ ਲੇਖਕਾਂ ਨੇ ਹਿੱਸਾ ਲਿਆ ਅਤੇ ਮਾਣ ਸਤਿਕਾਰ ਦਿੱਤਾ। ਇਹ ਕਿਤਾਬਾਂ ਤੁਸੀਂ ਜ਼ਰੂਰ ਪੜ੍ਹਿਓ, ਆਪਣੇ ਵਿਚਾਰ ਦਿਓ ਕਿਸ ਤਰ੍ਹਾਂ ਲੱਗੀਆਂ ਜੀ। ਧੰਨਵਾਦ ਜੀ।